ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੱਲ ਕਰਦੇ ਹਾਂ ਬਰਨਾਲਾ ਜ਼ਿਲ੍ਹੇ ਦੇ ਪਿੰਡ ਟੱਲੇਵਾਲ ਦੀ, ਜਿੱਥੇ ਸੰਤ ਬਾਬਾ ਸੁੰਦਰ ਸਿੰਘ ਜੀ ਕੈਨੇਡੀਅਨ, ਸੰਤ ਬਾਬਾ ਲਾਲ ਸਿੰਘ ਜੀ ਬਰਾਕਤ, ਮੌਜੂਦਾ ਮਹਾਂਪੁਰਸ਼ ਸੰਤ ਬਾਬਾ ਕਰਨੈਲ ਸਿੰਘ ਜੀ ਮੁੱਖ ਸੇਵਾਦਾਰ ਹਨ ਤੇ ਉਹਨਾਂ ਵੱਲੋਂ ਦੱਸੇ ਹੋਏ ਮਾਰਗ ਤੇ ਚੱਲਦਿਆਂ ਸਮੂਹ ਸਿੱਖ ਭਾਈਚਾਰੇ ਵੱਲੋਂ ਅਤੇ ਸਮ- ਸਾਰੇ ਹੀ ਮੁਸਲਿਮ ਭਾਈਚਾਰੇ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੱਤੀ ਗਈ। ਸਾਰੇ ਹੀ ਮੁਸਲਿਮ ਭਾਈਚਾਰੇ ਨੇ ਸਾਰੇ ਹੀ ਗੁਰੂ ਘਰਾਂ ਦੇ ਵਿੱਚ ਪਹੁੰਚ ਕੇ ਨਤਮਸਤਕ ਹੋਏ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸਾਰੇ ਗੁਰੂ ਘਰਾਂ ਦੇ ਵਿੱਚ ਗੁਰਦੁਆਰਾ ਸਾਹਿਬ ਨਹਿਰ ਵਾਲਾ, ਗੁਰਦੁਆਰਾ ਸਾਹਿਬ ਛੇਵੀਂ ਪਾਤਸ਼ਾਹੀ ਗੁਰੂਸਰ ਵਿਖੇ ਅਤੇ ਗੁਰਦੁਆਰਾ ਢਾਬ ਸਾਹਿਬ ਪਹੁੰਚ ਕੇ ਸਾਰੇ ਮੁਸਲਿਮ ਭਾਈਚਾਰੇ ਨੇ ਨਮਸਕਾਰ ਕੀਤੀ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਅਤੇ ਇੱਕ ਭਾਈਚਾਰਕ ਸਾਂਝ ਕਾਇਮ ਕੀਤੀ। ਇਸ ਪਿੰਡ ਦੇ ਵਿੱਚ ਹਰ ਸਾਲ ਹੀ ਸਾਰੇ ਹੀ ਮੁਸਲਿਮ ਭਾਈਚਾਰੇ ਵੱਲੋਂ ਅਤੇ ਸਿੱਖ ਭਾਈਚਾਰੇ ਵੱਲੋਂ ਈਦ ਰਲ ਮਿਲ ਕੇ ਮਨਾਈ ਜਾਂਦੀ ਹੈ। ਸਾਰੇ ਹੀ ਮੁਸਲਮਾਨ ਭਾਈਚਾਰਾ, ਹਿੰਦੂ ਭਾਈਚਾਰਾ, ਸਿੱਖ ਇਹ ਰਲ ਮਿਲ ਕੇ ਰਹਿੰਦੇ ਹਨ। ਇਹ ਇਸ ਪਿੰਡ ਦੀ ਵੱਡੀ ਵਡਮੁੱਲੀ ਮਹਾਂਪੁਰਸ਼ਾਂ ਦੀ ਦੇਣ ਹੈ ਜੋ ਇਸ ਪਿੰਡ ਦੇ ਵਿੱਚ ਸਾਰੇ ਰਲ ਮਿਲ ਕੇ ਰਹਿੰਦੇ ਹਨ। ਜਦ ਵੀ ਹਿੰਦੂ ਭਾਈਚਾਰਾ ਜਦ ਕਿ ਸ਼ਿਵ ਮੰਦਰ ਦੇ ਵਿੱਚ ਸ਼ਿਵਰਾਤਰੀ ਦਾ ਤਿਉਹਾਰ ਹੁੰਦਾ, ਕ੍ਰਿਸ਼ਨ ਜਨਮ ਅਸ਼ਟਮੀ ਹੁੰਦੀ ਹੈ, ਤਾਂ ਸਾਰੇ ਸਭ ਵੱਧ ਚੜ੍ਹ ਕੇ ਸੇਵਾ ਕਰਦੇ ਹਨ। ਤਾਂ ਜਦ ਗੁਰੂ ਘਰਾਂ ਦੇ ਵਿੱਚ ਕੋਈ ਵੀ ਪ੍ਰੋਗਰਾਮ ਸਮਾਗਮ ਹੁੰਦੇ ਆ, ਤਾਂ ਸਾਰੇ ਧਰਮ ਰਲ ਕੇ ਗੁਰੂ ਘਰਾਂ ਦੇ ਵਿੱਚ ਸੇਵਾਵਾਂ ਕਰਦੇ ਹਨ। ਅਤੇ ਜਦ ਈਦ ਦੀਆਂ ਜਾਂ ਵੀ ਕੋਈ ਵੀ ਮੁਸਲਿਮ ਭਾਈਚਾਰੇ ਦਾ ਸਮਾਗਮ ਹੁੰਦਾ, ਤਾਂ ਸਾਰੇ ਭਾਈਚਾਰਾ ਰਲ ਕੇ, ਸਿੱਖ, ਹਿੰਦੂ, ਮੁਸਲਿਮ ਸਾਰੇ ਰਲ ਕੇ ਸਾਰੇ ਤਿਉਹਾਰਾਂ ਨੂੰ ਮਨਾਉਂਦੇ ਹਨ। ਇਹ ਇੱਕ ਬਹੁਤ ਵੱਡੀ ਖਾਸੀਅਤ ਹੈ ਇਸ ਪਿੰਡ ਦੀ, ਜੋ ਸਾਰੇ ਭਾਈਚਾਰਕ ਸਾਂਝ ਕਾਇਮ ਰੱਖਦੇ ਹਨ ਅਤੇ ਰਲ ਮਿਲ ਕੇ ਰਹਿੰਦੇ ਹਨ। ਇਸ ਮੌਕੇ ਸਾਰੇ ਮੁਸਲਿਮ ਭਾਈਚਾਰਾ ਗੁਰਦੁਆਰਾ ਸਾਹਿਬ ਢਾਬ ਸਾਹਿਬ ਪਹੁੰਚੇ ਅਤੇ ਗੁਰਦੁਆਰਾ ਸਾਹਿਬ ਮਠਿਆਈ ਭੇਟ ਕੀਤੀ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਗੁਰਦੁਆਰਾ ਸਾਹਿਬ ਦੇ ਸੇਵਾਦਾਰ ਬਾਬਾ ਲਖਵੀਰ ਸਿੰਘ ਜੀ ਪਾਸੋਂ ਉਹਨਾਂ ਨੇ ਖੁਸ਼ੀਆਂ ਪ੍ਰਾਪਤ ਕੀਤੀਆਂ ਅਤੇ ਬਾਬਾ ਲਖਵੀਰ ਸਿੰਘ ਜੀ ਨੇ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਦੱਸੇ ਹੋਏ ਮਾਰਗ 'ਤੇ ਚੱਲਦਿਆਂ ਹੋਇਆਂ ਗੁਰੂ ਘਰ ਦੀਆਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ ਅਤੇ ਗੁਰੂ ਦਾ ਹੁਕਮ ਮੰਨਣ ਲਈ ਪ੍ਰੇਰਿਤ ਕੀਤਾ। ਇਹ ਸਾਰੀ ਸਾ ਸਾਂਝੀਵਾਲਤਾ ਦਾ ਸੰਦੇਸ਼ ਬਾਬਾ ਲਖਵੀਰ ਸਿੰਘ ਜੀ ਵੱਲੋਂ ਉਹਨਾਂ ਨੂੰ ਬਖਸ਼ਿਸ਼ ਕੀਤਾ ਗਿਆ। ਸਾਰਿਆਂ ਨੂੰ ਬਖਸ਼ਿਸ਼ਾਂ ਦਿੱਤੀਆਂ ਗਈਆਂ, ਰਲ ਮਿਲ ਕੇ ਰਹਿਣ ਦਾ ਉਪਦੇਸ਼ ਦਿੱਤਾ ਅਤੇ ਸਾਰੇ ਬਹੁਤ ਖੁਸ਼ ਹਨ ਅਤੇ ਸਾਰਾ ਇਹ ਨਗਰ ਸੰਤ ਬਾਬਾ ਕਰਨੈਲ ਸਿੰਘ ਜੀ ਮਹਾਂਪੁਰਸ਼ਾਂ ਦੀ ਛਤਰ ਛਾਇਆ ਹੇਠ ਚੜ੍ਹਦੀ ਕਲਾ ਵਿੱਚ ਅਤੇ ਸਾਰੇ ਭਾਈਚਾਰਕ ਸਾਂਝ ਕਾਇਮ ਰੱਖਦੇ ਹਨ ਅਤੇ ਰਲ ਮਿਲ ਕੇ ਰਹਿੰਦੇ ਹਨ। ਆਓ ਸੰਗਤੀ, ਹੁਣ ਬਾਬਾ ਲਖਵੀਰ ਸਿੰਘ ਜੀ ਪਾਸੋਂ ਜੋ ਮੁਸਲਿਮ ਭਾਈਚਾਰੇ ਨਾਲ ਵਚਨ ਸਾਂਝੇ ਕੀਤੇ ਗਏ, ਉਹ ਤੁਹਾਨੂੰ ਸਰਵਣ ਕਰਾਉਂਦੇ ਹਾਂ। ਆਪ ਜੀ ਆ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਢਾਬ ਸਾਹਿਬ, ਪਿੰਡ ਟੱਲੇਵਾਲ, ਸੇਵਾਦਾਰ ਬਾਬਾ ਲਖਵੀਰ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਦਰਸ਼ਨ ਕਰਨਾ ਹੈ? ਠੀਕ ਹੈ, ਠੀਕ ਹੈ ਜੀ।
ਈਦ ਦੀਆਂ ਹਾਂਜੀ
ਤੁਹਾਡੀ ਮੁਬਾਰਕਾਂ ਜੀ
ਬਹੁਤ ਵਧੀਆ ਜੀ, ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ।
ਤੁਹਾਡੇ ਦਰਸ਼ਨ ਕਰਨ ਆਏ, ਵਧਾਈ ਦੇਣ ਆਏ ਹਾਂ ਜੀ।
ਬਹੁਤ ਵਧੀਆ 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 ਹੋ ਗਿਆ ਜੀ, ਬਹੁਤ ਵਧੀਆ ਹੈਗਾ। ਹਾਏ ਰਲ ਮਿਲ ਕੇ ਰਹੀਏ ਨਾ, ਬਹੁਤ ਚੰਗਾ ਹੈ।
ਹਾਂਜੀ ਹਾਂਜੀ
ਪਰਮਾਤਮਾ ਸਾਰਾ ਕੁਝ ਦੇਈ ਜਾਂਦਾ ਮਹਾਰਾਜ ਸੱਚੇ ਪਾਤਸ਼ਾਹ।
ਹਾਂਜੀ ਹਾਂਜੀ, ਰੱਬ ਦੇਖੋ ਹੀ ਹੈ।
ਉਹਨੂੰ ਯਾਦ ਰੱਖੋ ਹਰ ਵਾਰ ਪਰਮਾਤਮਾ
ਹਾਂਜੀ ਹਾਂਜੀ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ
ਹਾਂਜੀ,
ਹਾਂਜੀ
ਗੱਲ।
ਇਹਨੂੰ ਯਾਦ ਰੱਖੋ, ਇਹੀ ਆਪਣਾ
ਹਾਂਜੀ
ਸਹੀ ਹੈ।
ਗੁਰੂ ਹੈਗਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਬਹੁਤ ਵਧੀਆ ਹੋ ਗਿਆ ਤੇ ਸਾਰੇ ਰਲ ਮਿਲ ਕੇ ਅੱਜ ਬਸ ਚਾਹ ਪਾਣੀ ਤਿਆਰ ਕਰ ਲਓ ਜਾਂ ਅੰਨ
ਹਾਂਜੀ ਹਾਂਜੀ
ਆ ਲਓ ਬਾਬਾ ਜੀ, ਪ੍ਰਸ਼ਾਦਾ ਪਾਣੀ ਛਕ ਕੇ ਆਏ ਜੀ ਉੱਧਰ ਬੜੇ ਆ ਲਓ।
ਪ੍ਰਸ਼ਾਦਾ ਪਾਣੀ। ਛਕ ਕੇ ਆਏ ਬੜੇ ਬੜੇ ਪ੍ਰਸ਼ਾਦ ਲੈ ਕੇ ਆਏ ਹੈ।
ਹਾਂਜੀ
ਠੀਕ ਹੈ, ਠੀਕ, ਬਹੁਤ ਵਧੀਆ ਹੋ ਗਿਆ।
ਹਾਂਜੀ ਹਾਂਜੀ ਹਾਂਜੀ
ਮਹਾਰਾਜ ਸਭ ਨੂੰ ਤੰਦਰੁਸਤੀ ਬਖਸ਼ੇ, ਮਹਾਰਾਜ ਕਮਾਈਆਂ 'ਚ ਬਰਕਤਾਂ ਪਾਵੇ ਤੁਹਾਡੀਆਂ ਸਾਰਿਆਂ ਨੂੰ,
ਹਾਂਜੀ
ਹਾਂਜੀ ਹਾਂਜੀ
ਤੰਦਰੁਸਤੀ ਰੱਖੇ ਸਾਰਿਆਂ ਨੂੰ। ਬਹੁਤ ਵਧੀਆ ਹੋ ਗਿਆ। ਆਏ ਹੋਏ ਜੁੜ ਕੇ ਰੱਖੇ ਪਰਮਾਤਮਾ, ਆਏ ਨਾ ਤਬਾਕ ਰੱਖੇ ਸਾਰਿਆਂ ਦਾ ਆਪਣਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਬਸ ਬਾਬਾ ਜੀ, ਸਹੀ ਗੱਲ।
ਹਾਂਜੀ ਹਾਂਜੀ ਹਾਂਜੀ
ਹਾਂ, ਸਾਰਿਆਂ ਦਾ ਨਾ ਆਏਂ ਮਹਾਰਾਜ ਕਰਨਾ ਪਰਮੇਸ਼ਰ ਨੇ ਜੋ ਕਰਨਾ ਉਹਦੇ ਵੱਸ 'ਚ ਹੁੰਦਾ।
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ, ਆਸਾਂ ਹੀ ਰੱਖੇ ਜੀ।
ਆਈਂ ਰੱਖੇ ਸਾਰਿਆਂ ਨੂੰ ਪਾਤਸ਼ਾਹ, ਜੁੜੇ ਰਹੇ ਸਾਰੇ ਭੈਣ ਭਾਈ, ਦਰਸ਼ਨ ਕਰਦੇ ਰਹਾਂਗੇ, ਸੰਗਤ ਕਰਦੇ ਰਹਾਂਗੇ ਨਾ,
ਹਾਂਜੀ, ਰਲ ਮਿਲ ਕੇ। ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ।
ਹਾਂਜੀ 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 ਹਾਂਜੀ।
ਪਰਮਾਤਮਾ ਆਪ ਹੀ ਜੋੜ ਲੈਂਦਾ ਹੁੰਦਾ ਜੇ ਉਹਨੂੰ ਯਾਦ ਰੱਖਾਂਗੇ ਤਾਂ। ਬਹੁਤ ਵਧੀਆ ਹੋ ਗਿਆ, ਧੰਨਵਾਦ ਤੁਹਾਡਾ ਬਹੁਤ ਬਹੁਤ। ਪ੍ਰਸ਼ਾਦ ਲਿਆ, ਪ੍ਰਸ਼ਾਦ ਵਰਤਾ ਦੇ, ਹਾਂ, ਇੱਥੇ ਹੀ ਚੱਕ ਲਿਆ ਹੈਗਾ ਤੇਰੇ ਕੋਲ ਨਾ ਵਰਤਾ ਲੈਂਦਾ। ਬਹੁਤ ਵਧੀਆ ਹੋ ਗਿਆ ਭਾਈ, ਇਹ ਤਾਂ ਬਹੁਤ ਖੁਸ਼ੀ ਦੀ ਗੱਲ ਆ ਗਈ ਮੇਰੇ ਭੈਣ ਭਾਈ ਤੁਸੀਂ। ਹਾਂਜੀ ਹਾਂ, ਤਾਂ ਹੀ ਤਾਂ ਕਹਿੰਦੇ ਵੀ ਮੇਰਾ ਨਾ ਭੈਣ ਭਾਈਆਂ ਦਾ ਬਹੁਤ ਵਧੀਆ ਹੋ ਗਿਆ।
ਹੈਲੋ, ਹਾਂ, ਅੱਛਾ, ਲਾਉਣਾ ਫੋਨ ਮੈਂ ਇੱਕ ਮਿੰਟ, ਲਾਉਣਾ ਫੋਨ ਇੱਕ ਮਿੰਟ, ਮੈਂ ਗੁਰਦੁਆਰੇ ਸੀਗਾ। ਲਾਉਣਾ ਲਾਉਣਾ ਫੋਨ, ਬਾਬਾ ਜੀ ਕੋਲ ਸੀਗੇ ਗੁਰਦੁਆਰਾ। ਬਾਬਾ ਜੀ ਕੋਲ ਆਏ ਸੀ ਗੁਰਦੁਆਰਾ ਸਾਹਿਬ। ਠੀਕ ਹੈ, ਠੀਕ ਹੈ, ਲਾਉਣਾ ਫੋਨ।
ਠੀਕ ਹੈ ਜੀ, ਬਹੁਤ ਵਧੀਆ ਹੋ ਗਿਆ ਭਾਈ, ਤੰਦਰੁਸਤ ਹੋਵੇ ਸਾਰਿਆਂ ਦਾ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ, ਤੰਦਰੁਸਤੀ ਬਖਸ਼ੇ।